ਅੱਜ ਆਪਾਂ ਆ ਰਹੇ ਸੀ ਜੀ ਬਾਘੇ ਪੁਰਾਣੇ ਤੋਂ। ਬਾਘੇ ਪੁਰਾਣੇ ਤੋਂ ਪਿੰਡ ਮਾਣੂਕੇ ਵਿਖੇ ਇੱਕ ਬਹੁਤ ਹੀ ਸੋਹਣੀ ਕਲਾਕਾਰੀ ਦਾ, ਜੋ ਖੂਬਸੂਰਤ ਕਲਾਕਾਰੀ ਕਰਦਾ ਬਾਈ ਇਕਬਾਲ, ਆਰਟ ਪੁਆਇੰਟ ਬਣਿਆ ਵਾ। ਆਪਾਂ ਸਾਨੂੰ ਉੱਥੇ ਉਹਨਾਂ ਨਾਲ ਕਰਵਾਉਂਦੇ ਹਾਂ ਗੱਲਬਾਤ, ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਕੰਮ ਕਰਦਿਆਂ ਨੂੰ ਤੇ ਕੀ ਕੁਛ ਉਹਨਾਂ ਨੇ ਤਿਆਰ ਕੀਤਾ ਗਾ। ਤੇ ਆਪਾਂ ਪਹੁੰਚ ਇਹ ਨੇ ਜੀ ਆਪਣੇ ਬਾਈ ਇਕਬਾਲ ਸਿੰਘ ਮਾਣੂਕੇ ਤੋਂ, ਜੋ ਬਹੁਤ ਹੀ ਸੋਹਣੀ ਕਲਾਕਾਰੀ ਕਰਦੇ ਆ, ਇੱਕ ਆਰਟਿਸਟ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਜੀ, ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਕੰਮ ਕਰਦਿਆਂ ਨੂੰ ਤੇ ਕੀ ਕੁਛ ਹੁਣ ਤੱਕ ਇਹ ਤਿਆਰ ਕਰ ਚੁੱਕੇ ਆ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਪਹਿਲਾਂ ਤਾਂ ਧੰਨਵਾਦ, ਤੁਹਾਡੇ ਚੈਨਲ ਦੇ ਜ਼ਰੀਏ ਦੇਖਣ ਵਾਲੇ ਦਰਸ਼ਕਾਂ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਜੀ।
ਹਾਂਜੀ, ਅਸੀਂ ਪਹਿਲਾਂ ਵੀ ਤੁਹਾਡੇ ਕੋਲ ਇੱਕ ਵਾਰੀ ਆਏ, ਤੁਸੀਂ ਮਿਲੇ ਨਹੀਂ, ਅੱਜ ਆਪਣੇ ਮੇਲ ਹੋਏ ਆ।
ਹਾਂਜੀ ਜੀ, ਆਇਆਂ ਨੂੰ ਜੀ।
ਤੇ ਹਾਂਜੀ, ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਕੰਮ ਕਰਦੇ ਨੂੰ ਇਹ?
ਅ, ਬਾਈ ਜੀ ਮੈਨੂੰ ਤਕਰੀਬਨ ਪੱਚੀ ਸਾਲ ਹੋ ਗਏ ਜੀ ਅ, ਇਹੀ ਕੰਮ ਕਰਦੇ ਨੂੰ ਕਲਾਕਾਰੀ ਦਾ।
ਠੀਕ ਹੈ ਜੀ। ਹਾਂਜੀ।
ਪਹਿਲਾਂ ਮੈਂ ਪੇਂਟਿੰਗ ਕਰਦਾ ਸੀਗਾ ਤੇ ਹੁਣ ਨਾਲ ਸਟੈਚੂ ਦਾ ਕੰਮ ਕਰਦੇ ਆ ਸਾਰਾ, ਗੁੰਮਸ ਦਾ, ਪਾਲਕੀ ਦਾ, ਸਾਰੇ ਤਕਰੀਬਨ ਕੰਮ ਕਰਦੇ ਆ ਜੀ।
ਠੀਕ ਹੈ ਜੀ। ਠੀਕ ਹੈ। ਹਾਂਜੀ। ਇਹ ਇੱਕ ਜਿਹੜਾ ਹੁਣ ਅਹ, ਕੀ ਕਾਰਬਨ ਚ ਬਣਾਉਂਦੇ ਆ, ਫਾਈਬਰ ਚ ਕਿਵੇਂ, ਤੇ ਇੱਕ ਪੱਥਰ ਦੀ ਹੁੰਦੀ ਹੈ, ਕਿਹੜੀ ਕਿਹੜੀ?
ਦੇਖੋ ਜੀ, ਪਹਿਲਾਂ ਅਸੀਂ ਬਣਾਉਂਦੇ ਸੀਮੈਂਟ ਦੀਆਂ ਮੂਰਤੀਆਂ ਤੇ ਸੀਮੈਂਟ ਦੀ ਮੂਰਤੀ ਦੀ ਥੋੜ੍ਹੀ ਲਾਈਫ ਘੱਟ ਹੈ ਤੇ ਇੱਕ ਉਹ ਥੋੜ੍ਹੀ ਚੱਕਣ ਦੇ ਵਿੱਚ ਟਰਾਂਸਪੋਰਟੇਸ਼ਨ ਬਹੁਤ ਔਖੀ ਹੈ, ਬਾਹਰਲੇ ਕੰਟਰੀਆਂ 'ਚ ਅਸੀਂ ਭੇਜ ਨਹੀਂ ਸਕਦੇ ਉਹਨੂੰ।
ਹਾਂਜੀ। ਹਾਂਜੀ। ਹਾਂ, ਜਿਵੇਂ ਟੁੱਟਣ ਦਾ ਖਤਰਾ ਹੋ ਜਾਂਦਾ ਨਾ।
ਹਾਂਜੀ, ਟੁੱਟਣ ਦਾ ਖਤਰਾ ਬਹੁਤ ਜ਼ਿਆਦਾ, ਹੈਵੀ weight ਦੀ ਬਣ ਜਾਂਦੀ ਹੈ।
ਹਾਂਜੀ।
ਤੇ ਹੁਣ ਤਕਰੀਬਨ ਜਿੰਨਾ ਵੀ ਅਸੀਂ ਕੰਮ ਕਰਦੇ ਹਾਂ ਉਹ ਕਾਰਬਨ ਫਾਈਬਰ 'ਚ ਹੀ ਕਰਦੇ ਹਾਂ।
ਹਾਂਜੀ। ਠੀਕ ਹੈ ਜੀ।
ਇਹ ਚੱਕਣ 'ਚ ਵੀ ਲਾਈਟ weight ਹੈ, ਇਹਦੀ ਲਾਈਫ ਵੀ ਬਹੁਤ ਹੈ।
ਹੂੰ। ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਅ, ਜੇ ਕਿਸੇ ਨੇ ਬਣਵਾਉਣੀ ਹੋਵੇ ਤੇ ਕੀ ਇਹਦਾ ਖਰਚਾ ਵਗੈਰਾ ਹੁੰਦਾ, ਐਸਟੀਮੇਟ ਆਈਡੀਆ?
ਦੇਖੋ ਜੀ, ਸਾਡੇ ਕੋਲੇ ਡੇਢ ਸੌ ਤੋਂ ਪਲੱਸ ਆਈਟਮ ਹੈ ਜਿਹੜੀ ਕੋ ਸਾਡੇ ਕੋਲ ਜਿਹੜੀਆਂ ਡਾਈਆਂ ਪਰਮਾਨੈਂਟ ਹੁੰਦੀਆਂ ਤੇ ਹਰ ਚੀਜ਼ ਦਾ ਵੱਖਰਾ ਵੱਖਰਾ ਰੇਟ ਆ।
ਹਾਂਜੀ। ਹਾਂਜੀ।
ਹੁਣ ਮੈਂ ਤੁਹਾਨੂੰ ਇਹ ਦੱਸਦਾ ਵੀ ਜਿਵੇਂ ਸਾਡੇ ਕੋਲ ਪੰਜ ਹਜ਼ਾਰ ਤੋਂ ਆਈਟਮ ਸ਼ੁਰੂ ਹੋ ਜਾਂਦੀ ਹੈ ਜੀ, ਡੇਢ ਪੌਣੇ ਦੋ ਲੱਖ ਤੱਕ ਹੈ।
ਠੀਕ ਹੈ ਜੀ। ਠੀਕ ਹੈ।
ਜਿਹੜੇ ਪਰਸਨਲ ਪੋਰਟਰੇਟ ਹੈ, ਜਿਵੇਂ ਕਿਸੇ ਸ਼ਖਸੀਅਤ ਦਾ ਹੂਬਹੂ ਬਣਾਉਣਾ ਆਪਾਂ ਜਾਂ ਘਰੇਲੂ ਆਪਾਂ ਬਜ਼ੁਰਗਾਂ ਦਾ ਕੋਈ ਪੋਰਟਰੇਟ ਬਣਾਉਣਾ ਹੈ, ਉਹ ਤਕਰੀਬਨ ਆਪਣੇ ਕੋਲੇ ਪੰਤਾਲੀ ਕੁ ਹਜ਼ਾਰ ਤੋਂ ਸ਼ੁਰੂ ਹੋ ਕੇ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਤੱਕ ਬਣ ਜਾਂਦੀ ਹੈ।
ਹੂੰ। ਹਾਂਜੀ। ਹੂੰ। ਹਾਂਜੀ। ਠੀਕ ਆ, ਉਹ ਕੱਲੀ ਮਤਲਬ ਤੁਸੀਂ ਫੋਟੋ ਦੇਖ ਕੇ ਉਵੇਂ ਬਣਾ ਦਿੰਦੇ ਆ।
ਹਾਂਜੀ, ਫੋਟੋ ਦੇਖ ਕੇ, ਕਿਉਂਕਿ ਉਹ ਤਾਂ ਕੋਸਟਲੀ ਹੈ, ਉਹਦੀ ਫਿਰ ਡਾਈ ਸਾਡੇ ਕੰਮ ਨਹੀਂ ਆਉਂਦੀ।
ਠੀਕ ਹੈ।
ਉਹਦੇ 'ਚ ਵੀ ਜੇ ਇੱਕ ਤਰ੍ਹਾਂ ਦੇ ਦੋ ਜਾਂ ਤਿੰਨ ਪੀਸ ਹੋਣ ਫਿਰ ਸਸਤੇ ਹੋ ਜਾਂਦੇ ਆ।
ਅੱਛਾ ਜੀ।
ਹਾਂਜੀ।
ਠੀਕ ਆ।
ਹੂੰ।
ਜਿਵੇਂ ਮੈਂ ਦੇਖਿਆ ਤੁਸੀਂ ਬਹੁਤ ਸੋਹਣੀ ਕੀਤੀ ਹੈ ਕਲਾਕਾਰੀ, ਇੱਕ ਕੱਲੀ ਜਾਨ ਨਹੀਂ ਬਸ ਇਹਨਾਂ 'ਚ ਪੈਂਦੀ, ਹੂ ਬਹੂ ਜਮਾਂ ਉਵੇਂ ਬਣ ਜਾਂਦੀਆਂ ਜੀ।
ਇਹ ਆਈ ਦੇਖੋ, ਇਹ ਕੋਈ ਵੀ ਕਲਾਕਾਰੀ ਹੈ ਉਹ ਅਨੁਭਵ ਹੈ, ਇਹਦੇ ਪਿੱਛੇ ਬਹੁਤ ਜ਼ਿਆਦਾ ਮਿਹਨਤ ਤੇ ਬੰਦੇ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਲਾ ਤੇ ਬੰਦੇ ਦੇ ਅੰਦਰੂਨੀ ਦ੍ਰਿਸ਼ਟੀ ਕੰਮ ਕਰਦੀ ਹੈ ਇਹਦੇ ਵਾਸਤੇ, ਕਿਉਂਕਿ ਇੱਕ ਤਾਂ ਚੀਜ਼ ਕੋਈ ਵੀ ਆਪਾਂ ਕਹਿ ਸਕਦੇ ਹਾਂ ਮਸ਼ੀਨਰੀ ਨੇ ਬਣਾ ਦੇਣੀ ਹੈ, ਕੋਈ ਕੋਈ ਮਸ਼ੀਨਾਂ ਨਾਲ ਤੀਰ ਚੀਜ਼ ਤਿਆਰ ਕਰ, ਇੱਕ ਹੱਥਾਂ ਨਾਲ ਤੇ ਦਿਮਾਗ ਨਾਲ ਤਿਆਰ ਕਰਨੀ ਦਾ ਫਰਕ ਬਹੁਤ।
ਹਾਂਜੀ। ਹਾਂਜੀ। ਹਾਂਜੀ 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 ਹਾਂ ਹਾਂ, ਦਿਮਾਗ 'ਚ ਆਈਡੀਆ ਲਿਆ ਕੇ ਉਸ ਹਿਸਾਬ ਨਾਲ ਕਰਨਾ।
ਹਾਂ ਹਾਂ
ਜਿਵੇਂ ਹੁਣ ਆਪਣੇ ਗੁਰਦੁਆਰਾ ਸਾਹਿਬ 'ਚ ਵੀ ਤੁਸੀਂ ਕਾਫੀ ਟਾਈਮ ਕੰਮ ਕੀਤਾ ਹੈਗਾ ਨਾ?
ਹਾਂਜੀ, ਗੁਰਦੁਆਰਾ ਮਹਿਦਿਆਣਾ ਸਾਹਿਬ ਤਕਰੀਬਨ ਮੈਂ ਪੰਦਰਾਂ ਸਾਲ ਕੰਮ ਕੀਤਾ ਜੀ, ਤੇ ਉੱਥੇ ਜਿਹੜੇ ਸਿੱਖ ਹਿਸਟੋਰੀਕਲ ਸਟੈਚੂ ਆਪਾਂ ਤਿਆਰ ਕੀਤੇ ਆ, ਤੇ ਕਾਫੀ ਮਤਲਬ ਹੋਰ ਵੀ ਕਈ ਗੁਰੂ ਘਰਾਂ ਦੇ ਵਿੱਚ ਅਸੀਂ ਬਣਾ ਕੇ ਭੇਜਿਆ, ਜਿਵੇਂ ਰਾਜਸਥਾਨ ਬੁੱਢਾ ਜੋੜ ਗੁਰਦੁਆਰਾ ਸਾਹਿਬ ਹੈ।
ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ। ਹਾਂਜੀ।
ਬਾਕੀ ਤਕਰੀਬਨ ਜਿੱਥੇ ਵੀ ਪੰਜਾਬੀ ਵੱਸਦੇ ਆ, ਆਪਣਾ ਸਿੱਖ ਭਾਈਚਾਰਾ ਵੱਸਦਾ ਹੈ ਬਾਹਰਲੇ ਕੰਟਰੀਆਂ 'ਚੋਂ, ਜਿਵੇਂ ਆਪਾਂ ਲਾ ਲਈਏ ਆਸਟ੍ਰੇਲੀਆ, ਨਿਊਜ਼ੀਲੈਂਡ, ਅਮਰੀਕਾ ਅਤੇ ਸਿੰਗਾਪੁਰ, ਕੈਨੇਡਾ, ਸਾਰੇ ਕੰਟਰੀਆਂ 'ਚ ਅਸੀਂ ਤਕਰੀਬਨ ਸਮਾਨ ਭੇਜਦੇ ਹਾਂ ਜੀ।
ਹਾਂਜੀ। ਹਾਂਜੀ। ਹੂੰ। ਹਾਂ ਹਾਂਜੀ। ਹਾਂਜੀ। ਠੀਕ ਹੈ।
ਹੁਣ ਵੀ ਸਾਡਾ ਜਿਹੜੇ ਪਾਲਕੀ ਸਾਹਿਬ ਤਿਆਰ ਪਏ, ਕੁਛ ਪੈਕਿੰਗ ਕੀਤੇ ਪਏ ਆ, ਇਹ ਬਰਮਿੰਘਮ ਗੁਰੂ ਘਰ ਜਾਣੇ ਆ ਯੂਕੇ ਦੇ ਵਿੱਚ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਤੋਂ ਪਹਿਲਾਂ ਅਸੀਂ ਆਸਟ੍ਰੇਲੀਆ ਭੇਜ ਕੇ ਹਟੇ ਹਾਂ।
ਠੀਕ ਹੈ ਜੀ।
ਮਤਲਬ ਅਸੀਂ ਐਂ ਇਕੱਠਾ ਨਹੀਂ ਕੰਮ ਕਰਦੇ ਵੀ ਇੱਕ ਸਮੇਂ ਇੱਕ ਗੁਰੂ ਘਰ ਦਾ ਕੰਮ ਫੜਦੇ ਆ, ਉਹ ਡਨ ਕਰਕੇ ਫੇਰ ਦੂਸਰਾ ਫੜਦੇ।
ਹੂੰ। ਠੀਕ ਹੈ। ਮਤਲਬ ਖਲਾਰਾ ਜਿਹਾ ਨਹੀਂ ਐਵੇਂ ਪਾਉਣਾ।
ਨਹੀਂ ਨਹੀਂ ਨਹੀਂ, ਅਸੀਂ ਉਨਾ ਹੀ ਕੰਮ ਕਰਦੇ ਹਾਂ। ਸਾਡੀ ਜਿਹੜੀ ਪ੍ਰੋਸੈਸਿੰਗ ਆ ਨਾ ਟਾਈਮ ਦੀ, ਕੋਈ ਬਾਹਲੀ ਨਹੀਂ ਵੀ ਜਿਵੇਂ ਕਈ ਅਸੀਂ ਕਹਿ ਦਈਏ ਵੀ ਸਾਲ ਲੱਗਦਾ ਜੀ, ਦੋ ਸਾਲ ਲੱਗਦਾ, ਨਹੀਂ, ਅਸੀਂ ਤਿੰਨ ਮਹੀਨੇ ਤੋਂ ਵੱਧ ਕੰਮ ਨਹੀਂ ਫੜਦੇ ਜੀ।
ਹਾਂ ਹਾਂਜੀ। ਹਾਂਜੀ। ਠੀਕ ਹੈ ਜੀ।
ਵੀ ਅਸੀਂ ਜਿਹੜਾ ਵੀ ਕੰਮ ਫੜਨਾ, ਔਰ ਜਿਹੜੇ ਸਾਡੇ ਕੋਲੇ ਚੀਜ਼ਾਂ ਤਿਆਰ ਆ, ਰੈਡੀ ਹੈ, ਜਿਵੇਂ ਘੋੜੇ, ਸ਼ੇਰ ਤੇ ਕੁਛ ਡੂਮਸ, ਕੁਛ ਪੰਜਾਬੀ ਸੱਭਿਆਚਾਰ ਦੇ, ਉਹ ਤਕਰੀਬਨ ਅਸੀਂ ਚੌਵੀਆਂ ਘੰਟਿਆਂ ਦੇ ਅੰਦਰ ਅੰਦਰ ਡਿਲੀਵਰੀ ਕਰ ਦਿੰਦੇ ਹਾਂ ਜੀ ਪੂਰੇ ਪੰਜਾਬ 'ਚ, ਔਰ ਡਿਲੀਵਰੀ ਵੀ ਫ੍ਰੀ ਹੈ ਜੀ।
ਹਾਂਜੀ। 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 ਠੀਕ ਹੈ ਜੀ। ਠੀਕ ਹੈ ਜੀ।
ਹਾਂ, ਕਿਉਂਕਿ ਅਸੀਂ ਇਹ ਸੋਚਿਆ ਵੀ ਅਸੀਂ ਪੰਜਾਬ ਦੇ ਵਿਚਕਾਰ ਬੈਠੇ ਹਾਂ, ਪੰਜਾਬ ਦਾ ਦਿਲ ਹੈ ਇਹ ਮੋਗਾ, ਵੀ ਅਸੀਂ ਸੋਚਿਆ ਵੀ ਪੰਜਾਬ ਵਾਸੀ ਜਿਹੜੇ ਸਾਨੂੰ ਸਾਡੀ ਕਲਾ ਨੂੰ ਪਿਆਰ ਕਰਦੇ ਆ, ਲਾਈਕ ਕਰਦੇ ਆ, ਪਸੰਦ ਕਰਦੇ ਆ, ਵੀ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਉਹਨਾਂ ਨੂੰ ਹੋਰ ਸਟੇਟਾਂ 'ਚ ਨਾ ਭੱਜਣਾ ਪਵੇ।
ਹਾਂਜੀ। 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 ਹੂੰ।
ਜਿਵੇਂ ਅੱਜ ਤੋਂ ਵੀਹ ਸਾਲ ਪਹਿਲਾਂ ਲਾਗੇ ਆਪਾਂ ਜਾਂ ਇਦੋਂ ਵੀ ਪਿੱਛੇ ਆਪਾਂ ਜਾਈਏ ਤਾਂ ਸਾਨੂੰ ਮੂਰਤੀਆਂ ਰਾਜਸਥਾਨ ਚੋਂ ਤੇ ਜੈਪੁਰ ਤੋਂ ਜਾਂ ਸਾਨੂੰ ਹਰਿਦੁਆਰ ਤੋਂ ਜਾਂ ਸਾਨੂੰ ਬਹੁਤ ਦੂਰੋਂ ਮੰਗਵਾਉਣੀਆਂ ਪੈਂਦੀਆਂ ਸੀ।
ਠੀਕ। ਹੂੰ। ਹਾਂਜੀ। ਹਾਂਜੀ। ਹਾਂਜੀ।
ਤੇ ਅਸੀਂ ਅੱਜ ਕੋਸ਼ਿਸ਼ ਕੀਤੀ ਹੈ ਵੀ ਜਿਹੜੀ ਸਾਡੀ ਪੰਜਾਬ ਦੀ ਕਲਾ ਹੈ ਉਹਨੂੰ ਥੋੜ੍ਹਾ ਜਿਹਾ ਅਸੀਂ ਉੱਪਰ ਚੁੱਕ ਗਏ, ਤੇ ਸਾਡੇ ਜਿਹੜੇ ਪੰਜਾਬ ਵਾਸੀ ਜਿੱਥੇ ਵੀ ਉਹਨਾਂ ਨੂੰ ਕੋਈ ਬੱਚਿਆਂ ਨੂੰ ਸ਼ੌਂਕ ਆ ਕਲਾ ਦਾ, ਜਾਂ ਕੋਈ ਵੀ ਘਰ ਦੇ ਵਿੱਚ ਕੋਈ ਪਾਰਕ ਦੇ ਵਿੱਚ ਕੋਈ ਵਧੀਆ ਆਈਟਮਾਂ ਲਾਉਣੀਆਂ ਚਾਹੁੰਦੇ ਆ, ਅਸੀਂ ਪੰਜਾਬ ਦੇ ਵਿੱਚ ਹੀ ਬਣਾ ਕੇ ਉਹਨਾਂ ਨੂੰ ਔਰ ਬਹੁਤ ਘੱਟ ਰੇਟ ਤੇ ਔਰ ਵਧੀਆ ਮਟੀਰੀਅਲ ਦੇ ਵਿੱਚ ਦੇ ਸਕੀਏ, ਇਹ ਅਸੀਂ ਪ੍ਰਣ ਕਰਦੇ ਹਾਂ ਦਰਸ਼ਕਾਂ ਦੇ ਨਾਲ।
ਹਾਂਜੀ। ਠੀਕ ਹੈ ਜੀ। ਹੂੰ। ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ ਠੀਕ ਆ, ਬਣਾਉਂਦਿਆਂ ਤੋਂ ਕੋਈ ਚੀਜ਼ ਘਾਟ ਵਾਧ ਵੀ ਰਹਿ ਜਾਂਦੀ ਹੈ, ਇਹਦੇ ਵਾਸਤੇ ਆਪਾਂ ਮਾਫੀ ਵੀ ਮੰਗਦੇ ਹਾਂ, ਕਿਉਂਕਿ ਦੇਖੋ ਇਨਸਾਨ ਆ, ਬੰਦੇ ਆ, ਜ਼ਰੂਰੀ ਤਾਂ ਨਹੀਂ ਵੀ ਸਾਰਾ ਕੰਮ ਸਹੀ ਹੁੰਦਾ, ਸਾਥੋਂ ਵੀ ਘਾਟਾਂ ਰਹਿ ਜਾਂਦੀਆਂ।
ਹਾਂਜੀ। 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 ਹਾਂਜੀ।
ਪਰ ਅਸੀਂ ਕੋਸ਼ਿਸ਼ ਕਰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਚੀਜ਼ ਨੂੰ ਸੁੱਧ ਕੇ ਉਹ ਚੀਜ਼ ਨੂੰ ਹੋਰ ਵਧੀਆ ਬਣਾਈਏ ਔਰ ਹੋਰ ਇੰਨੇ ਵਧੀਆ ਵਧੀਆ ਡਿਜ਼ਾਈਨ ਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਦੇਖੋ ਬੰਦਾ, ਮੈਂ ਕਹੂੰਗਾ ਬੰਦਾ ਆਪ ਨਹੀਂ ਸਿੱਖਦਾ, ਬੰਦੇ ਨੂੰ
ਹਾਂਜੀ।
ਜਿਵੇਂ ਜਿਵੇਂ ਐਕਸਪੀਰੀਅੰਸ ਹੁੰਦਾ ਜੀ ਬੰਦਾ।
ਜਿਹੜੇ ਹਾਂ, ਨਹੀਂ, ਬੰਦੇ ਨੂੰ ਲੋਕ ਹੀ ਸਿਖਾਉਂਦੇ ਆ।
ਹਾਂਜੀ।
ਉਹ ਕਿਵੇਂ? ਹੁਣ ਮੇਰੇ ਕੋਲ ਬੰਦਾ ਕੋਈ ਆ ਗਿਆ, ਮੇਰੇ ਕੋਲ ਇਦਾਂ ਇਦਾਂ ਦੇ ਕੰਮ ਆਉਂਦੇ ਆ ਵੀ ਆਹ ਫਲਾਨੇ ਕੰਟਰੀ 'ਚ ਬਣੀ ਆ ਜੀ ਚੀਜ਼, ਆਪਾਂ ਇਦਾਂ ਬਣਾਉਣੀ।
ਹਾਂਜੀ। ਹਾਂਜੀ।
ਮੈਂ ਕਹਿੰਦਾ ਵੀ ਨਹੀਂ, ਆਪਾਂ ਕਾਪੀ ਨਹੀਂ ਕਰਨੀ, ਆਪਾਂ ਥੋੜੀ ਜੀ ਵੱਖਰੀ ਕਰ ਦਿਆਂਗੇ ਇਦੋਂ
ਹਾਂਜੀ।
ਵੀ ਵੱਖਰੀ ਕਰ ਦਿਆਂਗੇ, ਵਧੀਆ ਇਦੋਂ ਵੀ ਕੋਸ਼ਿਸ਼ ਕਰਾਂਗੇ ਇਦੋਂ ਵਧੀਆ ਬਣਾਉਣ ਦੀ।
ਹਾਂਜੀ। ਠੀਕ ਹੈ ਜੀ।
ਤੇ ਕਿਉਂਕਿ ਮੈਂ ਚਾਹੁੰਦਾ ਵੀ ਮੈਂ ਜਿਹੜੀ ਵੀ ਚੀਜ਼ ਤਿਆਰ ਕਰਾਂ, ਵਧੀਆ ਹੀ ਤਿਆਰ ਕਰਾਂ ਔਰ ਦਰਸ਼ਕਾਂ ਨੂੰ ਵਧੀਆ ਹੀ ਚੀਜ਼ਾਂ ਦੇਵਾਂ।
ਹਾਂਜੀ। ਠੀਕ ਹੈ ਜੀ। ਹਾਂਜੀ, ਆਪਾਂ ਤਾਂ ਆਪਦੇ ਵੱਲੋਂ ਤਾਂ ਪੂਰਾ ਜ਼ੋਰ ਲਾਉਣੇ ਜੀ।
ਹਾਂ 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 ਹਾਂ, ਸਾਡੇ ਵੱਲੋਂ ਪੂਰਾ ਜ਼ੋਰ, ਕਿਉਂਕਿ ਮੇਰੇ ਟੀਮ ਦੇ ਬਾਰਾਂ ਤੇਰਾਂ ਮੈਂਬਰ ਹੈ।
ਹਨਾ ਜੀ। ਹਾਂਜੀ।
ਅਸੀਂ ਪਰਿਵਾਰ ਵਾਂਗੂ ਘਰ ਵਾਂਗੂ ਰਹਿੰਦੇ ਹਾਂ ਔਰ ਦਿਨ ਪਰ ਰਾਤ ਸਾਡਾ ਕੰਮ ਦਾ ਮਤਲਬ ਹੁੰਦਾ, ਅਸੀਂ ਕੋਸ਼ਿਸ਼ ਕਰਦੇ ਰਹਿੰਦੇ।
ਹਾਂਜੀ।
ਮੈਂ ਤੁਹਾਡੇ ਦਰਸ਼ਕਾਂ ਨੂੰ ਹੋਰ ਵੀ ਇੱਕ ਦੋ ਚੀਜ਼ਾਂ ਦਿਖਾਊਂਗਾ।
ਹਾਂਜੀ ਹਾਂਜੀ।
ਅਸੀਂ ਬਾਈ ਜੀ ਕੋਸ਼ਿਸ਼ ਇਹ ਕਰਦੇ ਰਹਿੰਦੇ ਵੀ ਨਵੀਂ ਤੋਂ ਨਵੀਂ ਚੀਜ਼ ਅਸੀਂ ਬਣਾ ਕੇ ਦਰਸ਼ਕਾਂ ਨੂੰ ਦੇਈਏ, ਵੀ ਜਿਹੜੀ ਆਪਣੇ ਬੱਚਿਆਂ ਨੇ, ਜਿਵੇਂ ਹੁਣ ਸਾਡੇ ਬੱਚੇ ਬਾਹਰੋਂ ਆਉਂਦੇ ਆ, ਕਈ ਵਾਰੀ ਅਸੀਂ ਚੀਜ਼ ਵੀਡੀਓ 'ਚ ਦੇਖ ਲੈਂਦੇ ਆ ਵੀ ਆਹ ਚੀਜ਼ ਯਾਰ ਆਪਾਂ ਕਿੱਥੇ ਦੇਖਾਂਗੇ।
ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਅਸੀਂ ਹੁਣ ਖੂਹ ਬਣਾਈ ਜਾਂਦੇ ਆ, ਜਮਾ ਇਹ ਖੂਹ ਅਸੀਂ ਚੱਲਦਾ ਕਰਾਂਗੇ, ਬਲਦ ਵੀ ਚੱਲਣਗੇ ਔਰ ਇਹਦੇ ਵਿੱਚੋਂ ਪਾਣੀ ਵੀ ਨਿਕਲੂਗਾ ਤੇ ਸਾਰੀ ਚੀਜ਼ ਉਵੇਂ ਬਣਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ।
ਕੋਸ਼ਿਸ਼ ਕਰਦੇ ਹਾਂ ਵੀ ਇਹ ਅਸੀਂ ਜਲਦੀ, ਹਾਂਜੀ, ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਇਹ ਦਰਸ਼ਕਾਂ ਨੂੰ ਦਿਖਾਵਾਂਗੇ ਜੀ।
ਅੱਛਾ ਜੀ। ਅੱਛਾ, ਇਹ ਪ੍ਰੋਜੈਕਟ ਤਿਆਰ ਹੋ ਰਿਹਾ ਆਪਣਾ। ਠੀਕ ਠੀਕ ਹੈ ਜੀ।
ਤੇ ਕੁਛ ਇਹਦੇ ਵਿੱਚ ਤਕਨੀਕੀ ਪ੍ਰੋਬਲਮਾਂ, ਕਿਉਂਕਿ ਇਹ ਨਾ ਜੇ ਮੈਂ ਕਹੂੰਗਾ ਵੀ ਇਹ ਪੁਰਾਣਾ ਮਾਡਲ ਨਹੀਂਗਾ,
ਹਾਂਜੀ।
ਇਹ ਮਾਡਲ ਦੀ ਕਾਪੀ ਕੀਤੀ ਹੈ, ਨਵਾਂ ਚੀਜ਼ਾਂ ਤਿਆਰ ਕੀਤੀਆਂ ਗਈਆਂ।
ਅੱਛਾ ਜੀ।
ਜੇ ਤਾਂ ਸਾਨੂੰ ਪੁਰਾਣਾ ਖੂਹ ਮਿਲ ਜਾਂਦਾ, ਇਹ ਇਦਾਂ ਹੀ ਚੇਪ ਦਿੰਦੇ ਅਸੀਂ, ਇਹ ਸਾਰਾ ਇੱਥੇ ਹੀ ਤਿਆਰ ਕੀਤਾ ਹੈ।
ਹਾਂਜੀ। ਠੀਕ ਹੈ ਜੀ।
ਔਰ ਮੈਂ ਕਹੂੰਗਾ ਵੀ ਇਹਦਾ ਹਲੇ ਕਾਫੀ ਕੰਮ ਰਹਿੰਦਾ, ਬਹੁਤ ਜਲਦੀ ਅਸੀਂ ਇਹ ਫਿਰ ਇਹ ਪਤਾ ਕੀ ਆ ਜੀ, ਸਿਆਲਾਂ ਦੇ ਵਿੱਚ ਜਦੋਂ ਐਨ ਆਰ ਆਈ ਵੀਰ ਸਾਡੇ ਆਏ ਹੁੰਦੇ ਆ, ਉਹ ਬੜੇ ਦੇਖਣ ਆਉਂਦੇ, ਬੱਚੇ ਬੜੇ ਦੇਖਣ ਆਉਂਦੇ ਇੱਥੇ।
ਠੀਕ ਹੈ। ਹਾਂਜੀ।
ਇਹ ਆਹ ਸਾਰਾ ਪਾਰਕ ਹੀ ਬਣਾ ਦੇਣਾ ਜੀ ਅਸੀਂ, ਆਹ ਘੁਮਾ ਦਿਓ ਕੈਮਰਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਇੱਥੇ ਸਾਰੀਆਂ ਚੀਜ਼ਾਂ ਅਸੀਂ ਬਣਾਵਾਂਗੇ, ਸਿੱਖ ਹਿਸਟੋਰੀਕਲ ਵੀ ਬਣਾਵਾਂਗੇ, ਸ਼ਹੀਦਾਂ ਦੀਆਂ ਬਣਾਵਾਂਗੇ, ਜਿਨ੍ਹਾਂ ਨੇ ਦੇਸ਼ ਦੀ ਖਾਤਰ ਕੁਰਬਾਨੀਆਂ ਕੀਤੀਆਂ ਯੋਧੇ, ਉਹਨਾਂ ਦੀਆਂ ਵੀ ਚੀਜ਼ਾਂ ਸਾਰੀਆਂ ਇੱਥੇ ਤਿਆਰ ਕਰਾਂਗੇ।
ਠੀਕ ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਆਪਾਂ ਜਿਹੜਾ ਤੁਸੀਂ ਕਹਿੰਦੇ ਉਧਰ ਬਣਾ ਰਹੇ ਆ ਪ੍ਰੋਜੈਕਟ ਜੀ, ਆਪਾਂ ਉਹ ਵੀ ਦਿਖਾਈਏ ਜੀ।
ਹਾਂਜੀ, ਉਹ ਬੈਕ ਸਾਈਡ ਤੇ ਜਿਹੜਾ ਅਸੀਂ ਜਿਹੜੀ ਸਾਡੀ ਵਰਕਸ਼ਾਪ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਅਸੀਂ ਆਰਟ ਗੈਲਰੀ ਬਣਾਈ ਹੈ ਵੀ ਇਹਦੇ ਵਿੱਚ ਸਾਰੀਆਂ ਚੀਜ਼ਾਂ ਅਸੀਂ ਰੱਖ ਸਕੀਏ, ਕਿਉਂਕਿ ਛੱਤ ਦੇ ਥੱਲੇ ਚੀਜ਼ ਦੀ ਬੁਨਿਆਦ ਵੱਧ ਜਾਂਦੀ ਹੈ।
ਹਾਂਜੀ। ਹਾਂਜੀ।
ਹਾਂਜੀ, ਵਰਕਸ਼ਾਪ ਹੈ ਜਿੱਥੇ ਅਸੀਂ ਚੀਜ਼ਾਂ ਤਿਆਰ ਕਰਦੇ ਹਾਂ।
ਹਾਂਜੀ।
ਹਲੇ ਕਲਰ ਨਹੀਂ ਹੋਇਆ ਇਹਨੂੰ, ਤੇ ਇਹਨੂੰ ਫਿਰ ਅੱਗੇ ਜਾ ਕੇ ਕਲਰ ਕਰਾਂਗੇ।
ਠੀਕ ਹੈ ਜੀ। ਇਹ ਸਾਰਾ ਗੁਰੂ ਘਰ ਦਾ ਸਮਾਨ ਹੈ ਜੀ?
ਹਾਂਜੀ, ਇਹ ਗੁਰੂ ਘਰ ਦਾ ਤਕਰੀਬਨ ਪਾਲਕੀ ਸਾਹਿਬ ਹੈ, ਗੁੰਬਜ ਹੈ, ਕੁਛ ਘੋੜੇ ਹੈ ਗੁਰੂ, ਯਾਨੀ ਇੱਥੇ ਮਤਲਬ ਸਾਰੀਆਂ ਚੀਜ਼ਾਂ ਇੱਥੇ ਤਿਆਰ ਕਰਦੇ ਹਾਂ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਗੁੰਬਦ ਆ ਗਏ।
ਆ ਗੁੰਬਦ ਆ ਗਈ ਜੀ।
ਉਹ ਆਪਣਾ ਜੱਸਾ ਸਿੰਘ ਰਾਮਗੜ੍ਹੀਏ ਦਾ ਘੋੜਾ ਤਿਆਰ ਕਰ ਰਹੇ ਹਾਂ ਜੀ, ਇਹਦਾ ਹਲੇ ਕਾਫੀ ਕੰਮ ਰਹਿੰਦਾ।
ਠੀਕ ਹੈ ਜੀ। ਇਹ ਵੀ ਦੇਣਾ ਕਿਸੇ ਨੂੰ ਕਿ ਕਿਵੇਂ?
ਹਾਂਜੀ ਹਾਂਜੀ, ਆਰਡਰ 'ਤੇ ਹੀ ਹੈ ਸਾਰਾ।
ਆਰਡਰ ਵਾਲੇ ਜੀ?
ਹਾਂਜੀ, ਸਾਰਾ ਜਿੰਨਾ ਇੱਥੇ ਸਮਾਨ ਹੈ ਇਹ ਆਰਡਰ ਵਾਲਾ ਹੀ ਹੈ।
ਹਾਂਜੀ।
ਪਾਲਕੀ ਸਾਹਿਬ ਤਿਆਰ ਹੋ ਰਹੇ ਹੈ ਤੇ ਸਾਰੀ ਚੀਜ਼ ਇੱਥੇ ਪ੍ਰੋਸੈਸਿੰਗ ਹੁੰਦੀ ਹੈ ਜੀ।
ਠੀਕ ਹੈ ਜੀ। ਠੀਕ ਹੈ।
ਹਾਂਜੀ, ਇੱਥੋਂ ਫਿਰ ਤਿਆਰ ਕਰਕੇ ਦੂੰਗਾ, ਫਿਰ ਅਸੀਂ ਉਧਰ ਵਰਕਸ਼ਾਪ 'ਚ ਲੈ ਜਾਂਦੇ ਹਾਂ।
ਠੀਕ ਹੈ ਜੀ।
ਜਿਹੜੀ ਕੋਈ ਘਾਟ ਵਾ, ਜਾਣੀ ਇੱਕ ਜਿਹੜੀ ਸਾਡੀ ਚੀਜ਼ ਤਿਆਰ ਹੁੰਦੀ ਹੈ ਉਹ ਤਕਰੀਬਨ ਦਸਾਂ ਹੱਥਾਂ ਵਿੱਚ ਦੀ ਲੰਘਦੀ ਹੈ ਜੀ।
ਹਾਂਜੀ। ਠੀਕ ਹੈ ਜੀ।
ਦਸ ਹੱਥਾਂ ਵਿੱਚ ਦੀ ਲੰਘ ਕੇ ਫੇਰ ਉਹਨੂੰ ਕਲਰ ਹੋ ਕੇ ਫੇਰ ਉਦੋਂ ਬਾਅਦ ਚ ਜੇ ਫਿਰ ਵੀ ਕੋਈ ਪ੍ਰੋਬਲਮ ਹੋਵੇ, ਫਿਰ ਵੀ ਕੋਸ਼ਿਸ਼ ਕਰਦੇ ਹਾਂ ਅਸੀਂ ਵੀ ਇਹਨੂੰ ਦੁਬਾਰੇ ਫੇਰ ਕਿੱਦਾਂ ਇਹਨੂੰ ਠੀਕ ਕਰਕੇ ਫਿਰ ਦਰਸ਼ਕਾਂ ਨੂੰ ਦੇਣੀ ਚੀਜ਼ ਉੱਥੇ ਜਾ ਕੇ ਹੋਣੀ।
ਲਾਸਟ ਫਿਨਿਸ਼ਿੰਗ ਉੱਥੇ ਜਾ ਕੇ ਦੇਣੀ ਆ।
ਹਾਂ, ਇੱਕ ਗੱਲ ਹੋਰ ਵੀ ਹੈ ਮੈਂ ਕਹੂੰਗਾ ਵੀ ਕੁਛ ਚੀਜ਼ਾਂ ਅਸੀਂ ਜਿਵੇਂ ਸਾਡੇ ਕੋਲ ਤਿਆਰ ਹੁੰਦੀਆਂ, ਇਹ ਬਣ ਕੇ ਸਾਡੇ ਕੋਲ ਪਈਆਂ ਰਹਿੰਦੀਆਂ ਇੱਕ ਦੋ ਮਹੀਨੇ, ਉਹਦੇ 'ਚੋਂ ਸਾਰੀ ਚੀਜ਼ ਚੈਕਿੰਗ ਹੋ ਜਾਂਦੀ ਹੈ।
ਹਾਂਜੀ। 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 ਠੀਕ ਹੈ ਜੀ।
ਵੀ ਪ੍ਰੋਸੈਸਿੰਗ ਹੁੰਦੀ ਨਾ, ਚੈੱਕ ਹੋ ਜਾਂਦੀ ਵੀ ਇਹ 'ਚ ਕੋਈ ਘਾਟ ਵਾਧ ਤਾਂ ਨਹੀਂ, ਫਿਰ ਉਹ ਹੌਲੀ ਹੌਲੀ ਪੂਰੀ ਹੋ ਜਾਂਦੀ ਹੈ।
ਹਾਂ। ਠੀਕ ਹੈ ਜੀ।
ਹਾਂਜੀ।
ਤੇ ਇੱਧਰ ਜਿਹੜੇ ਆਪਣੇ ਕਾਰੀਗਰ ਲੱਗੇ ਹੋਏ ਆ ਜੀ ਤਿਆਰ ਕਰਨ ਸਮਾਨ।
ਹਾਂਜੀ ਹਾਂਜੀ, ਇਹ ਲੱਗੇ ਵੇ ਆ।
ਠੀਕ ਹੈ ਜੀ।
ਹਾਂ, ਕੁਛ ਅੱਜ ਮੌਸਮ ਦੇ ਜ਼ਰੀਏ ਕੁਛ ਥੋੜ੍ਹਾ ਜਿਹਾ ਛੁੱਟੀ ਕਰ ਗਏ ਸੀ ਬੰਦੇ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ, ਧੰਨਵਾਦ ਟਾਈਮ ਦੇਣ ਲਈ। ਹੋਰ ਕੁਝ ਕਹਿਣਾ ਚਾਹੋਗੇ?
ਬਸ ਮੈਂ ਤਾਂ ਇਹੀ ਕਹੂੰਗਾ ਜੀ ਤੁਹਾਡੇ ਚੈਨਲ ਦੇ ਜ਼ਰੀਏ ਦਰਸ਼ਕਾਂ ਨੂੰ ਵੀ ਸਾਡੀ ਨੌਜਵਾਨ ਪੀੜ੍ਹੀ ਨੂੰ ਵੀ ਆਪਦੇ ਵੱਧ ਤੋਂ ਵੱਧ ਹੱਥ ਦੇ ਵਿੱਚ ਗੁਣ ਪੈਦਾ ਕਰੋ, ਔਰ ਕਿਤੇ ਵੀ ਤੁਸੀਂ ਜਾਣਾ ਬਾਹਰਲੇ ਕੰਟਰੀ, ਕਿਸੇ ਵੀ ਕੰਟਰੀ ਦੇ ਵਿੱਚ ਜਾਣਾ ਹੈ, ਥੋੜ੍ਹਾ ਕੋਈ ਨਾ ਕੋਈ ਕੰਮ ਸਿੱਖ ਕੇ ਜਾਓ, ਸਕਿੱਲ ਹੋਵੇ, ਔਰ ਤੁਸੀਂ ਕਿਤੇ ਵੀ ਭੁੱਖੇ ਨਹੀਂ ਮਰੋਗੇ।
ਹਾਂਜੀ। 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 ਸਕਿੱਲ ਹੋਵੇ ਆਪਣੇ ਕੋਲੇ ਨਾਲ। ਹਾਂਜੀ। ਹਾਂਜੀ।
ਔਰ ਕੋਸ਼ਿਸ਼ ਇਹੀ ਕਰੋ, ਜੇ ਤੁਹਾਡੇ ਕੋਲ ਵਧੀਆ ਕੰਮ ਹੈ, ਵਧੀਆ ਕਾਰੋਬਾਰ ਹੈ, ਇੱਥੇ ਸਾਰਾ ਚੰਗਾ ਹੈ, ਤਾਂ ਆਪਦੇ ਕੰਟਰੀ ਵਰਗੀ ਰੀਸ ਨਹੀਂ।
ਹੂੰ। ਹੂੰ। ਹਾਂਜੀ। ਹਾਂਜੀ।
ਤੇ ਕਿਉਂਕਿ ਦੁਨੀਆ ਦੇਖੇ ਪਤਾ ਲੱਗਦਾ, ਦੁਨੀਆ ਦੇਖਣੀ ਵੀ ਚਾਹੀਦੀ ਹੈ।
ਹਾਂਜੀ।
ਮੈਂ ਨਹੀਂ ਕਹਿੰਦਾ ਵੀ ਇੱਥੇ ਦੇਖਣੀ ਵੀ ਚਾਹੀਦੀ, ਦੁਨੀਆ ਘੁੰਮਣੀ ਚਾਹੀਦੀ ਹੈ, ਦੁਨੀਆ 'ਚ ਕਿੱਥੇ ਕੀ ਹੈ, ਕਿੱਥੇ ਕੀ ਹੈ, ਪਰ ਆਪਦੇ ਘਰ ਵਰਗੀ, ਜਿਵੇਂ ਕਹਿੰਦੇ ਆਪਦੇ ਚੁਬਾਰੇ ਵਰਗੀ, ਆਪਦੇ ਆਲ੍ਹਣੇ ਵਰਗੀ ਰੀਸ ਕਿਤੇ ਨਹੀਂ ਜੀ।
ਹਾਂ। ਹਾਂਜੀ। ਹਾਂਜੀ। ਹੂੰ। ਹਾਂ ਹਾਂ, ਇੱਥੋਂ ਵਰਗਾ।
ਕਿਉਂਕਿ ਮੈਂ ਬਾਈ ਜੀ, ਮੈਂ ਸਾਰੀ ਤਕਰੀਬਨ ਸਾਰੀ ਦੁਨੀਆ ਘੁੰਮ ਕੇ ਉਦੋਂ ਬਾਅਦ ਫੇਰ ਇੱਥੇ ਟਿਕਿਆ।
ਹਾਂ। ਹਾਂ।
ਹੁਣ ਮੈਂ ਚਾਰ ਪੰਜ ਸਾਲ ਤੋਂ ਕਿਤੇ ਜਾਂਦਾ ਨਹੀਂ, ਮੈਂ ਸਮਾਨ ਭੇਜੀ ਜਾਂਦਾ।
ਹਾਂਜੀ। ਠੀਕ ਹੈ।
ਮੈਂ ਤ- ਪਹਿਲਾਂ ਸਾਨੂੰ ਜਾਣਾ ਪੈਂਦਾ ਸੀ, ਕੁਛ ਤਕਨੀਕ ਘਾਟਾਂ ਹੁੰਦੀਆਂ ਸੀਗੀਆਂ ਡੋਮ ਫਿੱਟ ਕਰਨੀਆਂ, ਹੁਣ ਅਸੀਂ ਸਾਰੀਆਂ ਚੀਜ਼ਾਂ ਉਸੇ ਤਰ੍ਹਾਂ ਇੱਥੋਂ ਫਿੱਟ ਕਰਕੇ ਭੇਜ ਦਿੰਦੇ ਹਾਂ ਜੀ, ਕੋਈ ਦਿੱਕਤ ਨਹੀਂ ਆਉਂਦੀ।
ਹੂੰ। ਠੀਕ ਹੈ। ਠੀਕ ਹੈ, ਉੱਥੇ ਜਾ ਕੇ ਨਾ ਆਪਾਂ ਨੂੰ ਸਜਾ ਦੇਣਾ ਉਹਨਾਂ ਤੇ।
ਹਾਂ, ਸਜਾ ਦਿੰਦਾ ਉਹਨਾਂ ਨੂੰ।
ਠੀਕ ਹੈ ਜੀ, ਧੰਨਵਾਦ ਬਾਈ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ ਜੀ।
ਵਾਹਿਗੁਰੂ ਫਤਿਹ। ਠੀਕ ਹੈ ਜੀ, ਧੰਨਵਾਦ।